ਸੰਸਾਰ ਭਰ ਵਿੱਚ ਵਸਦੇ ਪੰਜਾਬੀ ਭੈਣਾਂ ਭਰਾਵਾਂ, ਮਾਵਾਂ, ਬੱਚਿਆਂ, ਬਜ਼ੁਰਗਾਂ, ਨੌਜਵਾਨਾਂ ਨੂੰ ਸਲਾਮ ਅਦਾਬ ਕਹਿੰਦਿਆਂ ਚੜ੍ਹਦੇ ਤੇ ਲਹਿੰਦੇ ਪੰਜਾਬ ਦੀ ਤਹਿਜ਼ੀਬ ਨੂੰ ਸੁਚੇਤ ਕਰਨ ਦੇ ਖਿਆਲਾਂ ਨਾਲ ਅੱਜ ਵਿਸ਼ੇਸ਼ ਰੂਪ ਦੇ ਵਿੱਚ pakistan ਵਾਲੇ ਪਾਸੇ ਦਾ ਪੰਜਾਬ ਅਤੇ ਚੜ੍ਹਦੇ ਪਾਸੇ ਵਾਲਾ ਪੰਜਾਬ, ਦੋਹਾਂ ਪੰਜਾਬੀਆਂ ਦੀ ਸਾਂਝੀ ਮੁਹੱਬਤ ਨੂੰ ਸਮਰਪਿਤ ਹੋ ਕੇ ਗੁਰੂ ਸਾਹਿਬਾਂ ਦੀ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਗੱਲ ਅੱਜ ਕਰਨ ਦਾ ਇਰਾਦਾ ਬਣਿਆ, ਇਹ ਕੱਲ੍ਹ ਕਰਨ ਦਾ ਵੀ ਮਨ ਸੀ। ਕਈ ਵਾਰ ਖਬਰਾਂ ਹੇਠਾਂ ਉੱਤੋਂ ਆ ਜਾਂਦੀਆਂ ਹਨ। ਜਿਸ ਖਬਰ ਦੀ ਵਕਤ ਦੇ ਹਿਸਾਬ ਨਾਲ ਮਹੱਤਤਾ ਵੱਧ ਹੁੰਦੀ ਹੈ, ਉਸ ਉੱਤੇ ਪਹਿਲਾਂ ਚਰਚਾ ਕਰ ਲਈਦੀ ਹੈ। ਸਾਰੀਆਂ ਖਬਰਾਂ ਨੂੰ ਇੱਕੇ ਐਪੀਸੋਡ ਦੇ ਵਿੱਚ ਸਮੇਟਣਾ ਔਖਾ ਹੋ ਜਾਂਦਾ ਹੈ। ਅਤੇ ਹੈਰਾਨੀ ਦੀ ਗੱਲ ਇਹ ਹੈ, ਇਸ ਨੂੰ ਜੇ ਸੰਜੋਗ ਮੰਨਿਆ ਜਾਵੇ ਕਿ ਕਈ ਵਾਰ ਮੇਰੇ ਵਿਸ਼ੇ ਵੀਰ ਸੁਰਿੰਦਰ ਸਿੰਘ ਨਾਲ ਜੁੜ ਜਾਂਦੇ ਹਨ। ਇਹ ਅੱਜ ਹੀ ਨਹੀਂ, ਕਈ ਵਾਰ ਹੋ ਚੁੱਕਾ ਹੈ। ਸੁਰਿੰਦਰ ਸਿੰਘ ਦਾ ਮਤਲਬ ਹੈ ਸਤਲੁਜ ਟੀਵੀ। ਸਤਲੁਜ ਵੀ ਸੱਸੇ ਨਾਲ ਹੈ ਤੇ ਸੁਰਿੰਦਰ ਸਿੰਘ ਵੀ ਸੱਸੇ ਨਾਲ ਹੈ। ਇਹ ਵੀ ਸੰਜੋਗ ਹੀ ਸਮਝੋ। ਮੋਦੀ ਮਾਰਕੀਟ ਕਹਿ ਲਓ, ਬਿਪਰਵਾਦ ਕਹਿ ਲਓ, RSS ਦੇ ਏਜੰਡੇ ਕਹਿ ਲਓ, ਗੱਲ ਇੱਕ ਹੀ ਹੈ। ਤੇ ਇਸ ਤੋਂ ਵੀ ਜੇ ਆਪਾਂ ਅੱਗੇ ਜਾ ਕੇ ਡੂੰਘਾ ਸੋਚੀਏ ਤਾਂ ਭਾਰਤੀ ਡੀਪ ਸਟੇਟ ਦੀ ਗੱਲ ਕਰੀਏ। ਸਰਕਾਰ ਕੋਈ ਵੀ ਹੋਵੇ, ਸਾਰੀਆਂ ਦਾ ਏਜੰਡਾ ਸਿੱਖਾਂ ਨੂੰ ਮਾਰਨ ਲਈ ਇੱਕੋ ਹੀ ਹੈ। ਸਿੱਖਾਂ ਨੂੰ ਮਾਰਨ ਦਾ ਇੱਕ ਨਹੀਂ, ਕਈ ਢੰਗ ਨੇ। ਵਰਤ ਕੇ ਇਹਨਾਂ ਨੇ ਸਾਰੇ ਦੇਖ ਲਏ ਨੇ, ਸਫਲ ਨਾ ਕੋਈ ਹੋਇਆ ਤੇ ਨਾ ਅੱਗੇ ਜਾ ਕੇ ਸਫਲ ਕੋਈ ਹੋਣਾ। ਹਵਾਵਾਂ ਨੂੰ ਪਿੰਜਰੇ ਦੇ ਵਿੱਚ ਕੈਦ ਨਹੀਂ ਕੀਤਾ ਜਾ ਸਕਦਾ, ਅਸਮਾਨਾਂ ਦੇ ਵਿੱਚ ਸਰਹੱਦ ਨਹੀਂ ਬਣਨੀ ਤੇ ਸੁੱਕੀਆਂ ਰੇਤਾਂ ਨਾਲ ਕਦੇ ਕਿਲ੍ਹੇ ਨਹੀਂ ਉਸਰਦੇ। ਏਜੰਡਾ 1947 ਤੋਂ ਸ਼ੁਰੂ ਹੋ ਗਿਆ ਸੀ, ਜਦੋਂ ਪੰਜਾਬ ਨੂੰ ਦੋ ਟੋਟਿਆਂ 'ਚ ਵੰਡਿਆ। ਫਿਰ 1966 ਵਿੱਚ ਤਿੰਨ ਹਿੱਸਿਆਂ ਵਿੱਚ ਕੀਤਾ। ਕੁੱਲ ਕੀਤੇ ਪੰਜ ਟੋਟੇ: ਹਿਮਾਚਲ, ਹਰਿਆਣਾ, ਪੰਜਾਬ, ਲਹਿੰਦਾ ਪੰਜਾਬ ਅਤੇ ਦਿੱਲੀ। ਦਿੱਲੀ ਸਮੇਤ ਪੰਜਾਬ ਦੇ ਪੰਜ ਟੋਟੇ ਕੀਤੇ ਗਏ। ਇਹਨਾਂ ਹੀ ਟੋਟਿਆਂ ਦੇ ਵਿੱਚ ਵਸਦੀ ਹੋਈ ਖਲਕਤ, ਫਿਰ ਇਹਨਾਂ ਨੂੰ ਧਰਮ ਦੇ ਨਾਮ ਤੇ ਵੰਡਿਆ ਗਿਆ। ਫਿਰ ਧਰਮਾਂ ਦੇ ਵਿੱਚ ਅਗਾਂਹ ਫਿਰਕੇ ਸ਼ੁਰੂ ਕੀਤੇ, ਜਿਵੇਂ ਰਾਧਾ ਸੁਆਮੀ, ਕੂਕੇ, ਭਨਿਆਰੇ ਵਾਲੇ, ਸਰਸੇ ਵਾਲੇ, ਨੂਰ ਮਹਿਲੀਏ, ਨਰਕਧਾਰੀਏ ਅਤੇ ਅਗਾਂਹ ਹੋਰ ਕਈ ਤਰ੍ਹਾਂ ਦਾ ਕੂੜ ਕਬਾੜ ਹੈ। ਜਿਹੜਾ ਲੇਟੈਸਟ ਤੇ ਬਿਲਕੁਲ ਮਾਡਰਨ ਤਰੀਕਾ, ਉਹ ਹੁਣ ਨਵਾਂ ਇਹ ਸੀ, RSS ਵੱਲੋਂ ਆਪਣੇ ਹੀ ਬੰਦਿਆਂ ਨੂੰ ਈਸਾਈ ਮੱਤ ਦੀ ਉਤਲੀ ਉਤਲੀ ਟ੍ਰੇਨਿੰਗ ਦੇ ਕੇ ਆਪੇ ਹੀ ਪਾਦਰੀ ਫਾਦਰ ਬਣਾਏ ਗਏ ਅਤੇ ਪੰਜਾਬ ਵਿੱਚ ਫਿਰ ਇਹਨਾਂ ਨੂੰ ਉਤਾਰਿਆ ਗਿਆ। ਅਖੇ ਜੀ ਸਿੱਖ ਈਸਾਈ ਬਣ ਰਹੇ। ਜਿਹੜੇ ਬਣਾ ਰਹੇ ਨੇ ਉਹ ਖੁਦ ਹੀ ਈਸਾਈ ਨਹੀਂ ਹੈਗੇ, ਉਹ ਤਾਂ ਹਿੰਦੂ ਨੇ। ਇਹ ਮੇਰਾ ਇਲਜ਼ਾਮ ਨਹੀਂ ਹੈ, ਇਹ ਸੱਚ ਹੈ। ਕੋਈ ਈਸਾਈਅਤ ਪੰਜਾਬ ਦੇ ਉੱਤੇ ਈਸਾਈ ਬਣਾਉਣ ਲਈ ਪੈਸਾ ਨਹੀਂ ਖਰਚ ਕਰ ਰਹੀ, ਇਹ ਪੈਸਾ ਸਾਰਾ RSS ਖਰਚ ਕਰ ਰਹੀ ਹੈ। ਪਰ ਇਹਦੇ ਨਾਲ ਹੋਵੇਗਾ ਕੀ? ਕੁਛ ਵੀ ਨਹੀਂ ਹੋਣਾ। ਵਕਤੀ ਤੌਰ ਤੇ 4 ਦਿਨ ਭਰਮ ਭੁਲੇਖੇ ਖੜੇ ਰਹਿਣਗੇ ਦਿਮਾਗਾਂ ਦੇ ਵਿੱਚ। ਇਸ ਪਾਟੋ ਧਾੜ ਦਾ ਭਾਂਡਾ ਉਸੇ ਦਿਨ ਹੀ ਭੱਜ ਗਿਆ ਸੀ ਜਿਸ ਦਿਨ ਕਿਸਾਨ ਅੰਦੋਲਨ ਦਿੱਲੀ ਵਿੱਚ ਸ਼ੁਰੂ ਹੋਇਆ ਸੀ। ਪੰਜਾਬ ਦੀ ਖਲਕਤ ਨੂੰ ਭਾਵੇਂ 1000 ਟੋਟਿਆਂ ਵਿੱਚ ਵੰਡ ਲਓ, ਪਾਣੀ ਨੂੰ ਕਿਵੇਂ ਵੰਡ ਲਓਗੇ? ਪਾਣੀ ਨੂੰ ਆਰਜ਼ੀ ਤੌਰ ਤੇ ਬੱਧਾ ਜਾ ਸਕਦਾ ਹੈ, ਰੋਕਿਆ ਵੀ ਨਹੀਂ ਜਾ ਸਕਦਾ, ਉਸ ਦੀ ਦਿਸ਼ਾ ਬਦਲੀ ਜਾ ਸਕਦੀ ਹੈ। ਪੰਜਾਬ ਦੀ ਕਹਾਵਤ ਹੈ ਨਾ ਕਿ ਪਾਣੀ ਦੇ ਵਿੱਚ ਸੋਟਾ ਮਾਰਨ ਨਾਲ ਪਾਣੀ ਦੋ ਨਹੀਂ ਹੁੰਦੇ। ਜੇ ਪਾਣੀ ਨੂੰ ਅੱਗ ਤੇ ਰੱਖ ਕੇ ਸੁਕਾਉਣ ਸਾੜਨ ਦਾ ਪ੍ਰਬੰਧ ਕਰਨਾ ਹੋਵੇ, ਉਹ ਫਿਰ ਵੀ ਕਾਬੂ ਨਹੀਂ ਆਉਂਦਾ, ਉਹ ਭਾਫ ਬਣ ਕੇ ਉੱਡ ਜਾਂਦਾ ਹੈ, ਉੱਤੇ ਜਾ ਕੇ ਬੱਦਲ ਬਣ ਜਾਂਦਾ ਹੈ, ਫਿਰ ਬਰਸਣ ਲੱਗ ਪੈਂਦਾ ਹੈ। ਰੋਕੋਗੇ ਕਿਵੇਂ? ਮੈਂ ਕੋਈ ਸ਼ਬਦਾਂ ਦਾ ਜੰਜਾਲ ਨਹੀਂ ਬੁਣ ਰਿਹਾ, ਗੱਲ ਅਸਲੋਂ ਹਕੀਕੀ ਹੈ, ਸੋਨੇ ਵਾਂਗ ਸ਼ੁੱਧ ਚਮਕਦੀ ਹੈ। ਇਸ ਪੰਜਾਬ ਉੱਤੇ ਸਦੀਆਂ ਤੋਂ ਕਈ ਹਾਕਮ ਆਏ, ਪਰ ਗੁਰੂ ਨਾਨਕ ਸਾਹਿਬ ਦੀ ਆਮਦ ਨੇ ਇੱਥੋਂ ਦੇ ਪੌਣ ਪਾਣੀ ਦੇ ਵਿੱਚ, ਇਸ ਧਰਤੀ ਦੇ ਜ਼ਰੇ ਜ਼ਰੇ ਦੇ ਵਿੱਚ ਸਿਰਫ ਖੇਤੀ ਕਰਕੇ ਕਣਕ ਮੱਕੀ ਨਹੀਂ ਬੀਜੀ, ਇੱਥੇ ਹਿੰਮਤਾਂ ਵੀ ਬੀਜੀਆਂ, ਇੱਥੇ ਜੁਰਤ ਵੀ ਬੀਜੀ, ਇੱਥੇ ਅਣਖਾਂ ਵੀ ਬੀਜੀਆਂ। ਮੁੱਕਦੀ ਗੱਲ, ਗੁਰੂ ਨਾਨਕ ਸਾਹਿਬ ਨੇ ਇਸ ਧਰਤੀ ਦੀ ਕਾਇਆ ਕਲਪ ਕਰਦਿਆਂ ਇੱਕ ਅਜਿਹਾ ਇਨਸਾਨ ਇਸ ਧਰਤੀ ਦੇ ਉੱਤੇ ਪੈਦਾ ਕੀਤਾ ਜਿਸ ਨੇ ਬਾਹਰੋਂ ਆਏ ਵਿਦੇਸ਼ੀ ਹਾਕਮਾਂ ਦੀਆਂ ਘੀਸੀਆਂ ਕਰਾ ਕਰ ਭਜਾਏ। ਉਹਨਾਂ ਹੀ ਲੁਟੇਰੇ ਕਾਫਲਿਆਂ ਦਾ ਇੱਕ ਹਿੱਸਾ ਬਿਪਰਾਂ ਦਾ ਕਾਫਲਾ ਹੈ, ਜੋ ਦੱਖਣ ਪੂਰਬ ਦੇ ਵਿੱਚੋਂ ਚਾਣਕੀਆ ਦੀਆਂ ਪੁੱਠੀਆਂ ਸਿੱਧੀਆਂ ਮੱਤਾਂ ਲੈ ਕੇ ਆਇਆ, ਜਿਸ ਨੇ ਵਿਸ਼ੇਸ਼ ਕਰਕੇ ਸਿੱਖਾਂ ਦਾ ਜੀਵਣਾ ਦੁੱਭਰ ਕੀਤਾ ਹੋਇਆ ਸੀ ਅਤੇ ਅਜੇ ਵੀ ਕੀਤਾ ਹੋਇਆ ਹੈ। ਪਰ ਸਿੱਖ ਕੌਮ ਨੇ ਵੀ ਵਾਅਦਾ ਕੀਤਾ, ਉਹ ਘੀਸੀਆਂ ਕਰਾ ਕੇ ਛੱਡੇਗੀ। ਆਕੜੀ ਹੋਈ ਧੌਣ ਨੂੰ, ਫੁੰਕਾਰੇ ਮਾਰਦੇ ਸਿਰਾਂ ਨੂੰ ਜੇ ਗੋਡਿਆਂ ਵਿੱਚ ਨਾ ਦਿੱਤਾ ਤਾਂ ਗੁਰੂ ਦਾ ਖਾਲਸਾ ਗੁਰੂ ਨੂੰ ਕੀ ਜਵਾਬ ਦੇਵੇਗਾ? ਦੁਨੀਆ ਭਰ ਵਿੱਚ ਕੁੱਤੇ ਖਾਣੀ ਕਰਾਉਣ ਤੋਂ ਬਾਅਦ, ਸਿੱਖਾਂ ਨੂੰ ਉਗਰਵਾਦੀ, ਆਤੰਕਵਾਦੀ, ਟੈਰੋਰਿਸਟ ਦੱਸਣ ਤੋਂ ਬਾਅਦ ਆਪਣੇ ਉੱਤੇ ਖੁਦ ਇੱਕ ਅੰਤਰਰਾਸ਼ਟਰੀ ਇੰਟਰਨੈਸ਼ਨਲ ਟੈਰੋਰਿਸਟ ਦਾ ਲੇਬਲ ਲਵਾ ਚੁੱਕਿਆ ਭਾਰਤ। ਭਾਰਤ ਵੈਸੇ ਮੂੰਹੋਂ ਨਿਕਲ ਜਾਂਦਾ, ਨਾਂ ਤਾਂ ਇਹਦਾ ਅਸਲ ਵਿੱਚ ਇੰਡੀਆ ਹੈ। ਉਹ ਵੀ ਅੰਗਰੇਜ਼ਾਂ ਨੇ ਆਪਣੀ ਮਰਜ਼ੀ ਨਾਲ ਰੱਖਿਆ। ਸੱਚੀ ਗੱਲ ਤੇ ਇਹ ਹੈ ਕਿ ਇਹਨਾਂ ਕੋਲ ਤੇ ਆਪਣਾ ਨਾਮ ਹੀ ਹੈ ਨਹੀਂ। ਇਹਨਾਂ ਨੂੰ ਬਚਾਉਣ ਵਾਲਾ ਕੋਈ, ਇਹਨਾਂ ਦੀ ਸੱਭਿਅਤਾ ਨੂੰ ਨਾਂ ਦੇਣ ਵਾਲਾ ਕੋਈ, ਇਹਨਾਂ ਦੇ ਭੁੱਖੇ ਢਿੱਡਾਂ ਨੂੰ ਭਰਨ ਵਾਲਾ ਕੋਈ, ਇਹਨਾਂ ਪਿਆਸੀਆਂ ਬੂਥੀਆਂ ਦੇ ਵਿੱਚ ਪਾਣੀ ਪਾਉਣ ਵਾਲਾ ਕੋਈ। ਪਰ ਆਕੜ ਦੇਖ ਲਓ ਕਿੰਨੀ, ਸੱਤਾਂ ਕੋਹੜਿਆਂ ਜਿੰਨੀ ਇਹਨਾਂ 'ਚ ਆਕੜ ਹੈ। ਹੋਰ ਤਾਂ ਹੋਰ ਇਹਨਾਂ ਨੂੰ ਆਰੀਅਨ ਵੀ ਕਿਹਾ ਜਾਂਦਾ ਹੈ ਤੇ ਅਜੇ ਤੱਕ ਆਰੀਅਨਾਂ ਦਾ ਇਹ ਨਹੀਂ ਪਤਾ ਲੱਗਾ ਇਹ ਦੁਨੀਆ ਦੇ ਕਿਹੜੇ ਖਿੱਤੇ ਕੋਨੇ ਵਿੱਚੋਂ ਆਏ। ਇਸ ਦਾ ਪ੍ਰਤੱਖ ਸਬੂਤ ਕੋਈ ਨਹੀਂ। ਕੋਈ ਕਹਿੰਦਾ ਇਹ ਮੈਕਸੀਕੋ ਵਾਲੇ ਪਾਸਿਓਂ ਆਏ, ਕੋਈ ਆਖਦਾ ਇਹ ਪੁਰਤਗਾਲ ਵਾਲੇ ਪਾਸਿਓਂ ਆਏ, ਕੋਈ ਆਖਦਾ ਨਹੀਂ ਇਹ ਈਰਾਨ ਦੇ ਵਿੱਚ ਹੀ ਵਸਦਾ ਇੱਕ ਫਿਰਕਾ ਸੀ, ਉੱਥੋਂ ਆਏ ਨੇ ਗੁਆਂਢ ਚੋਂ ਹੀ। ਇਹ ਤਾਂ ਇਸ ਦੇਸ਼ ਦੇ ਹੈ ਨਹੀਂ। ਜਿਹੜਾ ਇਸ ਦੇਸ਼ ਦਾ ਹੀ ਨਹੀਂ, ਉਸ ਦੇਸ਼ ਦਾ ਬਣੇਗਾ ਕਿਵੇਂ? ਜਿਹੜਾ ਇਤਿਹਾਸ ਇਹ ਕੁੱਛੜ ਚੁੱਕੀ ਫਿਰਦੇ ਆ, ਉਹ ਸਾਰੇ ਦਾ ਸਾਰਾ ਫੇਕ ਹੈ, ਜਾਅਲੀ ਹੈ, ਬਸ ਇੱਕ ਸਕ੍ਰਿਪਟ ਹੈ ਜਿਹੜੀ ਲਿਖ ਕੇ ਆਪਣੇ ਆਪ ਹੀ ਕਹਾਣੀ ਵਾਂਗੂ ਬਣਾਈ ਹੈ। ਅਸਲ ਵਿੱਚ ਇੱਥੇ ਹੋਇਆ ਹੀ ਕੱਖ ਨਹੀਂ। ਪਰ ਜੋ ਅਸਲ ਵਿੱਚ ਇੱਥੇ ਹੋਇਆ, ਉਹ ਸਿਰਫ ਲੁੱਟ ਮਾਰ, ਝੂਠ ਤੂਫਾਨ, ਜਿਸ ਦੇ ਰਾਹੀਂ ਇਹਨਾਂ ਨੇ ਦੂਸਰੇ ਇੱਥੇ ਦੇ ਵਸਦਿਆਂ ਲੋਕਾਂ ਨੂੰ ਤੰਗ ਕੀਤਾ ਤੇ ਲੁੱਟਿਆ ਮਾਰਿਆ। ਉਹ ਦਿਨ ਵੀ ਹੁਣ ਨਿਬੜ ਜਾਣ ਵਾਲੇ ਲੱਗੇ ਹੀ ਨੇ। ਹੁਣ ਕੋਈ ਇਹ ਗੱਲ ਕਹਿ ਸਕਦਾ ਵੀ ਇਹਨਾਂ ਨੇ ਤੇ ਆਪਣਾ ਬਹੁਤ ਇਤਿਹਾਸ ਲਿਖਿਆ। ਇਹਨਾਂ ਜੋ ਵੀ ਲਿਖਿਆ ਉਹ ਇਤਿਹਾਸ ਨਹੀਂ ਹੈ, ਮਿਥਿਹਾਸ ਆ। ਮਿਥਿਹਾਸ ਅਤੇ ਇਤਿਹਾਸ ਦੇ ਵਿੱਚ ਬਹੁਤ ਫਰਕ ਹੁੰਦਾ ਹੈ। ਇਤਿਹਾਸ ਦਾ ਅਰਥ ਹੈ ਕਿ ਜੋ ਵਾਪਰਿਆ, ਮਿਥਿਹਾਸ ਹੁੰਦਾ ਵਾਪਰਿਆ ਕੁਛ ਨਹੀਂ, ਬਸ ਵੈਸੇ ਹੀ ਮਿਥ ਲਿਆ ਕਿ ਵਾਪਰਿਆ ਸੀ। ਜਿਵੇਂ ਕੋਈ ਇਹ ਕਹਿ ਦੇਵੇ ਕਿ ਕਿਸੇ ਬੰਦੇ ਦੇ 10 ਸਿਰ ਸਨ, ਇੱਕ ਲਾਹ ਤਾ, ਦੂਜਾ ਫਿਰ ਆ ਗਿਆ, ਤੀਜਾ ਆ ਗਿਆ, ਚੌਥਾ ਆ ਗਿਆ। ਇਹ ਮਨੋਕਲਪਿਤ ਕਹਾਣੀਆਂ ਨੇ। ਕਹਾਣੀਆਂ ਘੜਨ ਦੇ ਪਿੱਛੇ ਗੱਲ ਇੱਕੋ ਸੀ ਵੀ ਇੱਥੋਂ ਦੀ ਤਹਿਜ਼ੀਬ ਨੂੰ, ਇੱਥੇ ਦੇ ਲੋਕਾਂ ਨੂੰ ਮਾਨਸਿਕ ਤੌਰ ਤੇ ਗੁਲਾਮ ਕਿਵੇਂ ਕਰਨਾ ਤੇ ਗੁਲਾਮ ਕਰਕੇ ਫਿਰ ਉਹਨਾਂ ਨੂੰ ਵੰਡ ਕੇ ਕਿਵੇਂ ਰੱਖਣਾ, ਆਪਸ ਵਿੱਚ ਪਾੜ ਕੇ ਕਿਵੇਂ ਰੱਖਣਾ, ਉਹਨਾਂ ਨੂੰ ਕਿਸੇ ਵੀ ਕੀਮਤ ਤੇ ਇਕੱਠਿਆਂ ਨਹੀਂ ਹੋਣ ਦੇਣਾ, ਕਿਉਂਕਿ ਜੇ ਉਹ ਇਕੱਠੇ ਹੋ ਗਏ ਤੇ ਇਹਦੀ ਆਪਣੀ ਸ਼ਾਮਤ ਆ ਜਾਣੀ ਹੈ। ਆਪਣੇ ਬਚਾਅ ਵਾਸਤੇ ਦੂਸਰੇ ਨੂੰ ਪਾੜ ਕੇ ਰੱਖਣਾ, ਪਾੜੋ ਅਤੇ ਰਾਜ ਕਰੋ, ਡਿਵਾਈਡ ਐਂਡ ਰੂਲ। ਉਸੇ ਹੀ ਫਾਰਮੂਲੇ ਦੇ ਵਿੱਚੋਂ ਹੁਣ ਨਵਾਂ ਫਾਰਮੂਲਾ ਫਿਰ ਅਜ਼ਮਾਇਆ ਜਾ ਰਿਹਾ ਕਿ ਦੋ ਪੰਜਾਬਾਂ ਨੂੰ ਇਕੱਠਿਆਂ ਨਹੀਂ ਹੋਣ ਦੇਣਾ। 1947 ਦੇ ਵਿੱਚ ਪਹਿਲਾਂ ਇਹਨੂੰ ਪਾੜਿਆ ਇਸੇ ਲਈ ਗਿਆ ਸੀ, ਧਰਮ ਦੇ ਨਾਮ ਤੇ ਅੱਧੇ ਬੰਦੇ ਉੱਧਰ ਕਰ ਦਿਓ, ਸਿੱਖਾਂ ਦੇ ਨਾਮ ਤੇ, ਸਿੱਖ ਧਰਮ ਦੇ ਨਾਮ ਤੇ ਅੱਧੇ ਇੱਧਰ ਕਰ ਲਓ। ਫਿਰ ਇਹਨਾਂ ਦਾ ਆਪਸ ਵਿੱਚ ਝਗੜਾ ਕਰਾ ਕੇ ਵੱਡੀ ਕਤਲਾਮ ਕਰਵਾਈ। ਪੰਜਾਬ ਫਿਰ ਨਾ ਪਾਟਿਆ, ਟੁੱਟੀਆਂ ਬਾਹਾਂ ਫਿਰ ਗਲਾਂ ਨੂੰ ਆਈਆਂ। ਚੜ੍ਹਦੇ ਵਾਲੇ ਜਦ ਲਹਿੰਦੇ ਵਾਲੇ ਪਾਸੇ ਮਿਲਣ ਗਏ, ਕਿਸੇ ਨੇ ਢਾਬੇ ਤੋਂ ਰੋਟੀ ਖਾਧੀ, ਉਹ ਅੱਗਿਓਂ ਕਹਿੰਦਾ, ਮੇਰੀ ਕਿਉਂ ਬੇਇੱਜ਼ਤੀ ਕਰਦੇ ਹੋ, ਮਹਿਮਾਨਾਂ ਕੋਲੋਂ ਕਿਤੇ ਪੈਸੇ ਥੋੜ੍ਹੀ ਲਏ ਜਾਂਦੇ। 1 ਮਿਲੀਅਨ ਬੰਦਾ, 10 ਲੱਖ ਬੰਦੇ ਦਾ ਕਤਲਾਮ ਹੋਣ ਦੇ ਬਾਵਜੂਦ ਵੀ ਜਿਹੜੀ ਮੁਹੱਬਤ ਸੀ, ਉਸ ਨੂੰ, ਇਹ ਮੁਹੱਬਤ ਨੂੰ ਤੋੜ ਨਾ ਸਕੇ। ਆਹ 2-3 ਦਿਨ ਪਹਿਲਾਂ ਦੀ ਗੱਲ ਆ, ਇੱਧਰੋਂ ਬਾਹਰਲੇ ਮੁਲਕ ਵਿੱਚੋਂ pakistan ਨੂੰ ਸੰਗਤ ਗਈ। ਇੱਕ ਮਾਤਾ ਜੀ ਕੁਝ ਪੁਲਿਸ ਵਾਲੇ ਨਾਲ ਗੱਲ ਕਰਨ ਲੱਗੀ ਤੇ ਉਹ SHO ਸੀ ਥਾਣੇ ਦਾ, ਉਸ ਨੇ ਉੱਠ ਕੇ ਤੇ ਉਸ ਮਾਤਾ ਨੂੰ ਮੋਢਿਆਂ ਤੋਂ ਫੜ ਕੇ ਕਹਿੰਦਾ, ਮਾਂ ਇੱਥੇ ਬਹਿ। ਉਹ ਵਿਚਾਰੀ ਮਾਤਾ ਜੀ ਰੋਣ ਲੱਗ ਪਏ। ਉਸ ਦਾ ਕਹਿਣਾ ਸੀ, ਇੰਨੀ ਮੁਹੱਬਤ ਦਾ ਭਾਰ ਮੇਰੇ ਤੇ ਪਾਤਾ, ਮੈਂ ਇਸ ਦਾ ਦੇਣਾ ਪੁੱਤ ਕਿੱਥੇ ਦਿਆਂਗੀ। ਮਾਤਾ ਅਸਲ ਦੇ ਵਿੱਚ ਰੋਈ ਤਾਂ ਸੀ, ਉਸ SHO ਨੇ ਆਪਣੀ ਕੁਰਸੀ ਤੇ ਮਾਤਾ ਨੂੰ ਫੜ ਕੇ ਬਹਾਇਆ, ਕਹਿੰਦਾ, ਮਾਂ ਇੱਥੇ ਬਹਿ। ਤੁਹਾਡੀਆਂ ਪਹਿਲਗਾਮ ਦੀਆਂ ਹਜ਼ਾਰਾਂ ਘਟਨਾਵਾਂ ਵੀ ਮੁਹੱਬਤਾਂ ਨਾ ਤੋੜ ਸਕੀਆਂ। ਮੈਂ ਚੜ੍ਹਦੇ ਤੇ ਲਹਿੰਦੇ ਦੋਨਾਂ ਪੰਜਾਬਾਂ ਨੂੰ, ਖਾਸ ਕਰਕੇ ਲਹਿੰਦੇ ਪੰਜਾਬ ਵਾਲੇ, pakistan ਵਾਲੀ ਸਾਈਡ ਦੇ, ਇਸਲਾਮਿਕ ਤਹਿਜ਼ੀਬ ਦੇ ਵਿੱਚ ਵਸਦੇ ਉਹਨਾਂ ਸਾਰਿਆਂ ਭੈਣਾਂ ਭਰਾਵਾਂ ਨੂੰ ਵਿਸ਼ੇਸ਼ ਤੌਰ ਤੇ ਕਹਿਣਾ ਚਾਹੁੰਦਾ ਹਾਂ, ਅਸੀਂ ਤੁਹਾਡੇ ਨਾਲ ਸੀ, ਅਸੀਂ ਤੁਹਾਡੇ ਨਾਲ ਹਾਂ, ਅਸੀਂ ਤੁਹਾਡੇ ਨਾਲ ਰਹਾਂਗੇ। khalistan ਬਣਦਿਆਂ ਸਭ ਤੋਂ ਪਹਿਲਾਂ ਇਹਨਾਂ ਸਰਹੱਦਾਂ ਦਾ ਸਿਆਪਾ ਵੱਢਾਂਗੇ। ਨਾ ਹੀ ਵਗਦੇ ਹੋਏ ਪਾਣੀਆਂ ਦਾ ਕੋਈ ਰੌਲਾ ਰਹੂਗਾ। ਜਿੰਨਾ ਪਾਣੀ ਮੰਗੋਗੇ, ਉਸ ਨਾਲੋਂ ਵੱਧ ਪਾਣੀ ਤੁਹਾਨੂੰ ਅਸੀਂ ਡੈਮ ਖੋਲ੍ਹ ਕੇ ਦੇ ਦਿਆਂਗੇ। ਆਹ ਚੱਕੋ। ਬਸ ਤੁਸੀਂ ਇੱਕ ਛੋਟਾ ਜਿਹਾ ਕੰਮ ਕਰੋ ਜਿਹੜਾ ਸਭ ਤੋਂ ਵਧੀਆ, khalistan ਨੂੰ ਆਪਣੇ ਤੌਰ ਤੇ ਮਾਨਤਾ ਦਿਓ। ਗੱਲ ਮੇਰੀ ਫਿਰ ਖਿਸਕ ਕੇ ਦੂਜੇ ਪਾਸੇ ਵਾਲੇ ਤੁਰ ਪੈਂਦੀ ਹੈ। ਗੱਲ ਹੈ ਹੀ ਇੱਦਾਂ ਦੀ ਹੈ, ਜਜ਼ਬਾਤਾਂ ਦਾ ਵਹਿਣ ਹੈ। ਅੱਜ ਤਾਂ ਜਜ਼ਬਾਤਾਂ ਦੇ ਵਿੱਚ ਹੜ੍ਹ ਆਇਆ ਪਿਆ ਹੈ ਤੇ ਵਿਚਾਰ ਰੁਕਣ ਦਾ ਨਾਂ ਨਹੀਂ ਲੈ ਰਹੇ। ਮੈਂ ਵਿਸ਼ੇ ਨੂੰ ਛੂਹਣਾ ਚਾਹੁੰਦਾ, ਪਰ ਵਿਚਾਰ ਕਹਿੰਦੇ ਨਹੀਂ, ਵਿਸ਼ੇ ਨੂੰ ਹੋਰ ਵਿਸਥਾਰ ਦੇ, ਹੋਰ ਖੋਲ੍ਹ। ਕਹਿੰਦੇ ਦਿਲ ਦਰਿਆ ਸਮੁੰਦਰੋਂ ਡੂੰਘੇ, ਕੌਣ ਦਿਲਾਂ ਦੀਆਂ ਜਾਣੇ। ਸੱਚਮੁੱਚ ਅੱਜ ਮੇਰੇ ਵਿਚਾਰ ਸਮੁੰਦਰ ਵਰਗੇ ਹੋਏ ਪਏ ਨੇ। ਵਿਚਾਰਾਂ ਦੀ ਸੁਨਾਮੀ ਆਈ ਪਈ ਹੈ। ਮੈਨੂੰ ਇੰਜ ਮਹਿਸੂਸ ਹੋ ਰਿਹਾ ਮੇਰੀਆਂ ਕਲਪਨਾਵਾਂ ਦੇ ਵਿੱਚ ਜਿਵੇਂ ਦੋਵੇਂ ਪੰਜਾਬ ਦੋ ਨਹੀਂ ਰਹੇ, ਇੱਕ ਹੋ ਗਿਆ। ਗਲਵੱਕੜੀਆਂ ਪੈ ਗਈਆਂ, ਖੁੱਲ੍ਹਣ ਨਹੀਂ ਡਈਆਂ। ਇਹਨਾਂ ਗਲਵੱਕੜੀਆਂ ਨੂੰ ਖੋਲ੍ਹਣ ਲਈ ਕੋਈ ਖੱਬਿਓਂ ਸੱਜਿਓਂ ਯਤਨ ਕਰਨ ਲੱਗਿਆ। ਉਹਨਾਂ ਵਿੱਚ ਖਾਸ ਕਰਕੇ ਬਿੱਪਰ ਖੜ੍ਹਾ ਹੈ। ਉਹ ਇਹਨਾਂ ਗਲਵੱਕੜੀਆਂ ਨੂੰ ਤੋੜਨ ਵਾਸਤੇ ਜਿਹੜਾ ਨਵਾਂ ਯਤਨ ਕਰਨ ਡਿਆ, ਮੈਂ ਧੱਕੇ ਨਾਲ ਵਿਸ਼ੇ ਵੱਲ ਮੁੜਿਆ ਵਾਂ। ਉਹ ਇਹ ਹੈ, 5-6 ਦਿਨ ਪਹਿਲਾਂ ਅਮਿਤ ਸ਼ਾਹ ਨੇ ਇੱਕ ਭਬਕ ਜਿਹੀ ਮਾਰੀ ਸੀ ਕਿ ਇੰਡਸ ਟ੍ਰੀਟੀ ਨੂੰ ਬਹਾਲ ਨਹੀਂ ਕੀਤਾ ਜਾਏਗਾ, ਇਸ ਨੂੰ ਅਸੀਂ ਰੀਸਟੋਰ ਨਹੀਂ ਕਰਨਾ, ਇਹ ਪੱਕੇ ਤੌਰ ਤੇ ਅਸੀਂ ਖਤਮ ਕਰ ਦਿੱਤੀ ਹੈ, ਜਿਸ ਦਾ ਸਿੱਧੇ ਰੂਪ ਵਿੱਚ ਸਪਸ਼ਟ ਹੈ ਕਿ ਅਸੀਂ ਪਾਣੀ ਤੁਹਾਡੇ ਬੰਦ ਕਰ ਦਿੱਤੇ ਆ, ਅਸੀਂ ਨਹੀਂ ਦੇਣੇ, ਜੋ ਕਰਨਾ ਕਰ ਲਓ। ਇਸ ਦੇ ਨਾਲ ਇੱਕ ਜੁੜਿਆ ਹੋਇਆ ਹੋਰ ਬਿਆਨ ਜਿਹੜਾ ਕੱਲ੍ਹ ਮੋਦੀ ਨੇ ਦਿੱਤਾ ਕਿ pakistan ਨੂੰ ਜਾਂਦਾ ਹੋਇਆ ਪਾਣੀ ਇਸ ਵਿੱਚੋਂ ਅਸੀਂ ਪੰਜਾਬ ਨੂੰ ਦਿਆਂਗੇ ਅਤੇ ਰਾਜਸਥਾਨ ਨੂੰ ਦਿਆਂਗੇ। ਵਾਹ ਵਾਹ, ਸਦਕੇ ਤੇਰੇ ਮੋਦੀ ਭਾਊ, ਇੰਨਾ ਸ਼ਦਾਈ ਸਮਝਿਆ ਤੂੰ ਸਾਨੂੰ। ਸ਼ਦਾਈ ਅਸੀਂ ਨਹੀਂ ਆ, ਸ਼ਦਾਈ ਤੁਸੀਂ ਹੋ, ਜਿਨ੍ਹਾਂ ਨੂੰ ਇਹ ਗੱਲ ਸਮਝ ਨਹੀਂ ਪੈ ਰਹੀ ਕਿ ਜੋ ਤੁਸੀਂ ਕਰਨਾ ਚਾਹੁੰਦੇ ਉਹ ਨਹੀਂ ਹੋਣਾ। ਭੁੱਲ ਜਾਓ ਭੁੱਲ। ਇੱਕ ਵਾਰ ਜਿਹੜਾ ਗੰਜਾ ਹੋ ਗਿਆ ਨਾ, ਉਸਨੇ ਦੁਨੀਆ ਭਰ ਦੇ ਤੇਲ ਇਕੱਠੇ ਕਰ ਕਰਕੇ ਵੱਖਰੇ ਵੱਖਰੇ ਡਾਕਟਰਾਂ ਕੋਲ ਜਾ ਕੇ ਵੀ ਸਿਰ ਦੇ ਵਿੱਚ ਬਥੇਰੀ ਘਸਾਈ ਕੀਤੀ, ਕਦੇ ਵਾਲ ਦੁਬਾਰਾ ਨਹੀਂ ਉੱਗਦੇ ਹੁੰਦੇ। ਗੰਜਿਆਂ ਦੇ ਸਿਰਾਂ ਦੇ ਉੱਤੇ ਕਦੇ ਜੜਾਵਾਂ ਨਹੀਂ ਬੱਝਦੀਆਂ ਤੇ ਨਾ ਹੀ ਗੰਜਿਆਂ ਦੇ ਸਿਰਾਂ ਦੇ ਉੱਤੇ ਕੰਘੀ ਟਿਕਦੀ ਹੈ। ਤੇ ਤੁਹਾਡੀ ਇਹ ਕੋਸ਼ਿਸ਼ ਸਿਰਫ ਗੰਜੇ ਦੇ ਉੱਤੇ ਸਿਰ ਦੇ ਉੱਤੇ ਜੜਾਵਾਂ ਲਿਆਉਣ ਵਾਸਤੇ ਪ੍ਰਬੰਧ ਲੱਗੇ ਜੇ ਕਰਨ। ਜੇ ਗੰਜੇ ਦੇ ਸਿਰ ਤੇ ਧੱਕੇ ਨਾਲ ਕੰਘੀ ਫੇਰੋਗੇ ਤਾਂ ਸਿਰ ਛਿੱਲਿਆ ਜਾਣਾ। ਮੈਂ ਆਪਣੇ ਭੈਣਾਂ ਭਰਾਵਾਂ ਨੂੰ ਲਹਿੰਦੇ ਤੇ ਚੜ੍ਹਦੇ ਦੋਨਾਂ ਪਾਸਿਆਂ ਨੂੰ ਦੱਸਣਾ ਚਾਹੁੰਦਾ, ਪੰਜਾਬ ਨੂੰ ਪਾਣੀ ਦਿਆ ਜਾਏਗਾ ਦਾ ਮਤਲਬ ਹੈ ਕਿ ਸਿੱਖ ਕਿਸਾਨ ਇਸ ਗੱਲ ਦੀ ਸਪੋਰਟ ਕਰਨ ਕਿ ਹਾਂ pakistan ਦਾ ਪਾਣੀ ਰੋਕੋ ਤੇ ਸਾਨੂੰ ਦਿਓ। ਤੇ ਜਦ ਕਿਸਾਨ ਰੌਲਾ ਪਾ ਕੇ ਕਹਿਣਗੇ ਕਿ ਹਾਂ ਹਾਂ ਪਾਣੀ ਰੋਕੋ ਤੇ ਸਾਨੂੰ ਦਿਓ, ਉਧਰਲੇ ਕਿਸਾਨ, ਉਧਰਲੇ ਮੁਸਲਮਾਨ ਭਰਾ, ਉਧਰਲੇ ਪੰਜਾਬੀ ਭਰਾ ਇੱਧਰ ਦੇ ਚੜ੍ਹਦੇ ਪਾਸੇ ਵਾਲਿਆਂ ਦਾ ਵਿਰੋਧ ਕਰਨਗੇ। ਸਿੱਖ ਵੀ ਭਾਰਤ ਦੇ ਨਾਲ ਖੜ੍ਹ ਗਏ ਨੇ ਪਾਣੀ ਦੇ ਮਸਲੇ ਤੇ। ਇਹ ਕਿੱਡੀ ਬੱਚਿਆਂ ਵਾਲੀ ਬਚਕਾਨਾ ਹਰਕਤ ਹੈ। ਸਾਨੂੰ ਹੁਣ ਪਾਣੀ ਨਹੀਂ ਚਾਹੀਦਾ, ਸਾਨੂੰ ਤਾਂ ਪੂਰਾ khalistan ਚਾਹੀਦਾ ਹੈ। ਸਣੇ ਕਸ਼ਮੀਰ, ਪੰਜਾਬ, ਹਰਿਆਣਾ, ਹਿਮਾਚਲ, ਰਾਜਸਥਾਨ ਵੀ ਨਹੀਂ ਛੱਡਣਾ ਹੁਣ ਅਸੀਂ, ਗੁਜਰਾਤ ਵੀ ਦੱਬਾਂਗੇ। ਪਾਣੀ ਤਾਂ ਹੁਣ ਅਸੀਂ ਤੁਹਾਨੂੰ ਪਿਆਵਾਂਗੇ, ਜਿੱਦਾਂ ਪੰਜਾਬੀ ਪਿਲਾਉਂਦੇ ਹੁੰਦੇ ਆ ਉਸੇ ਤਰੀਕੇ ਪਿਲਾਵਾਂਗੇ। ਦੋਨਾਂ ਪਾਸਿਆਂ ਵਾਲੇ ਪੰਜਾਬ ਇਸ ਗੱਲ ਨੂੰ ਧਿਆਨ ਵਿੱਚ ਰੱਖਣ। ਪਹਿਲਗਾਮ ਦਾ ਇਲਜ਼ਾਮ pakistan ਦੇ ਸਿਰ ਤੇ ਲਾ ਕੇ ਕਹਾਣੀ ਸਾਰੀ ਆਪ ਪਾਈ, ਫਿਰ ਹਮਲੇ ਕੀਤੇ, ਜਹਾਜ਼ਾਂ ਲਈ ਅਸਮਾਨੀ ਲਾਂਘੇ ਰੋਕੇ, ਸਪੇਸ ਮਤਲਬ ਰੋਕੀ, ਵਾਹਗਾ ਸਰਹੱਦ ਬੰਦ ਕੀਤੀ, ਜਿਹੜਾ ਮਾੜਾ ਮੋਟਾ ਵਪਾਰ ਚੱਲਦਾ ਸੀ ਉਹ ਰੋਕਿਆ। ਪਰ ਇਸ ਦੇ ਬਾਵਜੂਦ 4 ਕੁ ਦਿਨਾਂ ਬਾਅਦ ਪਤਾ ਨਹੀਂ ਫਿਰ ਇਹਨਾਂ ਨੂੰ ਖੁਰਕ ਜਿਹੀ ਹੋਈ ਵਾਹਗੇ ਬਾਰਡਰ ਦੇ ਉੱਤੇ ਦੋਨਾਂ ਪਾਸਿਆਂ ਤੋਂ, ਜਿਸ ਨੂੰ pakistan ਦੀ ਸਰਕਾਰ ਨਹੀਂ ਸਮਝਦੀ। ਅਸੀਂ ਉਸ ਤੇ ਧਿਆਨ ਵਿੱਚ ਲਿਆਉਣਾ ਚਾਹੁੰਦੇ ਹਾਂ। ਜਦੋਂ ਇੱਕ ਦੂਜੇ ਦੇ ਉੱਤੇ ਮਿਜ਼ਾਈਲਾਂ ਮਾਰਤੀਆਂ, ਸਰਹੱਦਾਂ ਬੰਦ ਕਰਤੀਆਂ, ਪਾਣੀ ਰੋਕ ਦਿੱਤੇ, ਵਪਾਰ ਬੰਦ ਹੋ ਗਏ, ਦੁਨੀਆ ਭਰ ਵਿੱਚ ਇੱਕ ਦੂਸਰੇ ਤੇ ਇਲਜ਼ਾਮ ਤਰਾਸ਼ੀਆਂ ਵੱਖ ਹੋਈਆਂ, ਤੇ ਅਚਾਨਕ ਵਾਹਗਾ ਸਰਹੱਦ ਦੇ ਉੱਤੇ ਲੈਫਟ ਰਾਈਟ ਲੈਫਟ ਰਾਈਟ ਫਿਰ ਪਰੇਡਾਂ ਕਰਨ ਦਾ ਕਿੱਧਰੋਂ ਚਾਅ ਚੜ੍ਹਿਆ ਸੀ ਭਾਰਤ ਵਾਲਿਆਂ ਦਾ? ਤੇ ਮੈਨੂੰ ਪਤਾ ਨਾ ਕਿ ਉਹ ਕਿਉਂ ਕਰਦੇ ਨੇ, ਤਾਂ ਕਿ ਉੱਧਰਲੇ ਪੰਜਾਬ ਤੇ ਇੱਧਰਲੇ ਪੰਜਾਬ ਦੇ ਵਿੱਚ ਨਫ਼ਰਤ ਨੂੰ ਖੜ੍ਹੀ ਰੱਖਿਆ ਜਾ ਸਕੇ। ਪਰ ਲਹਿੰਦੇ ਪੰਜਾਬ ਵਾਲੀ ਜਿਹੜੀ pakistan ਦੀ ਸਰਕਾਰ ਹੈ, ਉਹਦੇ ਦਿਮਾਗ ਵਿੱਚ ਇੰਨੀ ਕੁ ਛੋਟੀ ਗੱਲ ਕਿਉਂ ਨਹੀਂ ਪਕੜ 'ਚ ਆਉਂਦੀ? ਕੀ ਉੱਧਰਲੀ pakistan ਵਾਲੀ ਸਰਕਾਰ ਭਾਰਤ ਨਾਲ ਰਲੇ ਹੋਏ ਨੇ? ਕੀ ਇਹ ਦੋਵੇਂ ਦੇਸ਼ ਪੰਜਾਬ ਨੂੰ, ਜਿਹੜਾ ਸਾਂਝਾ ਪੰਜਾਬ ਉਹਦੀ ਗੱਲ ਕਰ ਰਿਹਾ, ਉਹਨੂੰ ਬੇਵਕੂਫ ਬਣਾ ਰਹੇ ਨੇ? ਜੇ pakistan ਦੀ ਸਰਕਾਰ ਬੇਵਕੂਫ ਨਹੀਂ ਬਣਾ ਰਹੀ ਤਾਂ ਉਸ ਨੂੰ ਕੀ ਚਾਅ ਚੜ੍ਹਿਆ ਸੀਗਾ ਇੱਧਰਲੇ ਪਾਸਿਓਂ ਝੰਡਾ ਚੜ੍ਹਾ ਕੇ ਤਾਂ ਆਪਣੀ ਫੌਜ ਨੂੰ ਕੜਕ ਕੜਕ ਦੇ ਤੇਰੇ ਦੀ ਪਰੇਡ ਤੇ ਇੱਕ ਦੂਜੇ ਵੱਲ ਆਕੜੇ ਹੋਏ ਕਿਰਲੇ ਵਾਂਗੂ ਧੌਣਾਂ ਜਿਹੀਆਂ ਅਕੜਾ ਅਕੜਾ ਕੇ ਫਰਲੇ ਜੇ ਤਾਂਹ ਨੂੰ ਕੱਢ ਕੱਢ ਕੇ ਠਾਹ ਠਾਹ ਕਰਕੇ ਜ਼ਮੀਨਾਂ ਤੇ ਪੈਰ ਮਾਰਨ ਦੀ? ਇਹ ਕੋਈ ਪਰੇਡ ਹੈ? ਇਹ ਕਿਹੜੀ ਦੁਨੀਆ ਦੀ ਮਿਲਟਰੀ ਇੱਦਾਂ ਪਰੇਡ ਕਰਦੀ ਹੈ? ਜਿੰਨੇ ਜ਼ੋਰ ਦੀ ਪੈਰ ਥੱਲੇ ਮਾਰਦੇ ਆ, ਇੰਨੀ ਸੱਟ ਨਾਲ ਤੇ ਸਿਪਾਹੀ ਦਾ ਦਿਮਾਗ ਹਿੱਲ ਜਾਣਾ। ਅਗਲਾ ਵਿਚਾਰਾ ਫੌਜ ਵਿੱਚ ਭਰਤੀ ਹੋਇਆ ਆਪਣੇ ਪਰਿਵਾਰ ਨੂੰ ਪਾਲਣ ਲਈ, ਇੰਨੀ ਸੱਟ ਨਾਲ ਕਿਸੇ ਨੂੰ ਦੌਰਾ ਪੈ ਗਿਆ ਤੇ ਫਿਰ ਉਹਦਾ ਕੀ ਇਲਾਜ ਕਰੋਗੇ? ਮੈਂ ਸਿਰਫ pakistan ਵਾਲਿਆਂ ਨੂੰ ਦੱਸ ਰਿਹਾ ਵਾਂ, ਭਾਰਤ ਵਾਲਿਆਂ ਨੂੰ ਦੱਸਣ ਦੀ ਤਾਂ ਸਾਨੂੰ ਲੋੜ ਨਹੀਂ। ਤੁਸੀਂ ਯਾਰ ਥੋੜ੍ਹੇ ਜਿਹੇ ਸਿਆਣੇ ਬਣੋ। ਇਹਨਾਂ ਦੀ ਹਰ ਗੱਲ ਦੇ ਵਿੱਚ ਤੁਸੀਂ ਝੱਟ ਮਤਲਬ ਇਹਨਾਂ ਦੇ ਪਿੱਛੇ ਲੱਗ ਜਾਂਦੇ ਜੇ। ਇਹਨਾਂ ਦੇ ਪਿੱਛੇ ਨਾ ਲੱਗੋ। ਸੰਸਾਰ ਵਿੱਚ ਹੁਣ ਤੁਹਾਡੀ ਜਿਹੜੀ ਚੜ੍ਹਤ ਬਣੀ, ਉਹਨੂੰ ਕਾਇਮ ਰੱਖੋ। ਇਹਨਾਂ ਦੇ ਮੋਹਰੇ ਲੱਗ ਕੇ ਤੁਰੋ। ਹੁਣ khalistan ਨੂੰ ਮਾਨਤਾ ਦਿਓ, ਦੇਖਿਓ ਪਾਣੀ ਕਿੱਦਾਂ ਫੁਰਲ ਫੁਰਲ ਛੱਡਦੇ ਆ ਇਹ। ਇਹਨਾਂ ਭਾਰਤੀਆਂ ਦਾ, ਵਿਪਰਾਂ ਦਾ ਇੱਕੋ ਇਲਾਜ ਹੈ, ਇਹਨਾਂ ਦੇ ਉੱਤੇ ਕਾਠੀ ਪਾ ਕੇ ਰੱਖੋ। ਤੁਸੀਂ ਜਿੰਨਾ ਇਹਨਾਂ ਤੇ ਦਬਾਅ ਪਾ ਕੇ ਰੱਖੋਗੇ, ਇਹ ਉਨੀ ਤੁਹਾਡੀ ਇੱਜ਼ਤ ਜ਼ਿਆਦਾ ਕਰਨਗੇ। ਜੇ ਤੁਸੀਂ ਗਲਤੀ ਨਾਲ ਇਹਨਾਂ ਨੂੰ ਇੱਜ਼ਤ ਦੇਣ ਦੀ ਕਿਤੇ ਗਲਤੀ ਕਰ ਲਈ, ਇਹਨਾਂ ਨੇ ਉਸ ਇੱਜ਼ਤ ਦੇ ਬਦਲੇ ਤੁਹਾਡੀ ਬੇਇੱਜ਼ਤੀ ਕਰਨੀ ਹੈ। ਉਹ ਸਬੂਤ ਤੁਹਾਨੂੰ ਅਸੀਂ ਦਿੰਦੇ ਹਾਂ। ਗੁਰੂ ਤੇਗ ਬਹਾਦਰ ਸਾਹਿਬ ਨੌਵੇਂ ਪਾਤਸ਼ਾਹ ਜੀ ਨੇ ਦਿੱਲੀ ਦੇ ਵਿੱਚ ਆਪਣਾ ਸਿਰ ਕਟਵਾ ਲਿਆ ਇਹਨਾਂ ਵਾਸਤੇ। ਉਸੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਅਸਥਾਨ ਦੇ ਉੱਤੇ 1984 ਦੇ ਕਤਲਾਮ ਵਿੱਚ ਇਹਨਾਂ ਨੇ ਉਹਨਾਂ ਗੁਰਦੁਆਰਿਆਂ ਨੂੰ ਅੱਗਾਂ ਲਾਈਆਂ। ਇਹ ਤਰਸਹੀਣੀ ਕੌਮ ਹੈ, ਇਹ ਦਿਮਾਗੋਂ ਖਾਲੀ ਕੌਮ ਹੈ। ਇਹਨਾਂ ਨੂੰ ਆਪਣੇ ਪਰਾਏ ਦੀ ਪਛਾਣ ਹੀ ਕੋਈ ਨਹੀਂ। ਜਿਸ ਨੂੰ ਆਪਣੇ ਪਰਾਏ ਦੀ ਪਛਾਣ ਨਹੀਂ, ਉਸ ਦੀ ਦੋਸਤੀ ਪਵੇ ਢੱਠੇ ਖੂਹ 'ਚ, ਉਹਨੂੰ ਦੋਸਤ ਬਣਾਉਣਾ ਕਾਹਦੇ ਲਈ ਹੈ? ਇਹੋ ਜਿਹੀ ਦੀ ਦੋਸਤੀ ਮਹਿੰਗੀ ਪਊਗੀ, ਕਿਤੇ ਚਾਹ ਦੇ ਵਿੱਚ ਕੁਝ ਘੋਲ ਕੇ ਦੇ ਦੇਣਗੇ ਘਰ ਆਏ ਨੂੰ। ਮੈਂ ਆਪਣੇ ਵਿਸ਼ੇ ਦੀ ਸੰਪੂਰਨਤਾ ਵੱਲ ਆਵਾਂ। ਅਖੇ ਜੀ ਹੁਣ ਅਸੀਂ ਪੰਜਾਬ ਨੂੰ ਪਾਣੀ ਦੇਣਾ pakistan ਦਾ ਪਾਣੀ ਰੋਕ ਕੇ। pakistan ਵਾਲੇ ਪਾਸੇ ਵਾਲਾ ਪੰਜਾਬ ਜਾਗਰੂਕ ਰਹੇ। ਭਰਾਓ, ਸਾਨੂੰ ਤੁਹਾਡਾ ਪਾਣੀ ਨਹੀਂ ਚਾਹੀਦਾ, ਸਾਡਾ ਆਪਣਾ ਪਾਣੀ ਬਥੇਰਾ ਜਿਹੜਾ ਦਿੱਲੀ, ਹਰਿਆਣੇ ਤੇ ਰਾਜਸਥਾਨ ਨੂੰ ਦਿੱਤਾ, ਸਾਨੂੰ ਇਹ ਉਹੀ ਮੋੜ ਦੇਣ। ਸਾਡੇ ਕੋਲ ਉਹ ਪਾਣੀ ਵੀ ਵਾਧੂ ਆ, ਤੁਹਾਡੇ ਵਾਲਾ ਪਾਣੀ ਸਾਨੂੰ ਨਹੀਂ ਚਾਹੀਦਾ। ਇਹਨਾਂ ਸਾਜ਼ਿਸ਼ਾਂ ਤੋਂ ਹੁਸ਼ਿਆਰ ਰਹਿਣਾ, ਜਾਗਰੂਕ ਅਤੇ ਸੁਚੇਤ ਰਹਿਣਾ। ਗਲਤੀ ਨਾਲ ਵੀ ਅੱਖ ਨਹੀਂ ਬੰਦ ਕਰਨੀ, ਸੌਣਾ ਨਹੀਂ, ਸੁੱਤੇ ਪਿਆਂ ਵੀ ਜਾਗਦੇ ਰਹਿਣ ਦੀ ਲੋੜ ਹੈ। ਇਸ ਵੇਲੇ ਡੂੰਘੀ ਨੀਂਦ ਵਿੱਚ ਵੀ ਅੱਖਾਂ ਖੁੱਲ੍ਹੀਆਂ ਰੱਖਣ ਦੀ ਜ਼ਰੂਰਤ ਹੈ। ਪੰਜਾਬ ਨੂੰ ਪਾਣੀ ਦੇਣ ਦੀ ਜਿਹੜੀ ਇਹਨਾਂ ਨੇ ਗੱਲ ਕਹੀ ਹੈ, ਉਸ ਦੇ ਪਿੱਛੇ ਜੰਗ ਖੜ੍ਹੀ ਹੈ, ਜਿਸ ਦੀ ਨਵੀਂ ਯੋਜਨਾ ਬਣ ਰਹੀ ਹੈ। ਮੈਂ ਅਸਲ ਵਿੱਚ ਗੱਲ ਇਹ ਦੱਸਣੀ ਚਾਹੁੰਦਾ, ਜਦ ਕਹਿ ਰਹੇ ਨੇ ਨਾ ਕੁਝ ਫਿਰ ਦੁਬਾਰਾ ਦੁਬਾਰਾ ਕਿ ਅਸੀਂ ਪਾਣੀ ਨਹੀਂ ਦੇਣਾ, ਅਸੀਂ ਟ੍ਰੀਟੀ ਬਹਾਲ ਨਹੀਂ ਕਰਨੀ, ਇਹ ਉਸ ਜੰਗ ਨੂੰ ਦੁਬਾਰਾ ਨਵੇਂ ਸਿਰੋਂ ਸ਼ੁਰੂ ਕਰਨ ਦੀਆਂ ਯੋਜਨਾਵਾਂ ਬਣਾ ਰਿਹਾ। ਜਦ ਕਿਸੇ ਦਾ ਕੁੱਟ ਖਾਣ ਨੂੰ ਦਿਲ ਕਰੇ, ਉਹ 100 ਬਹਾਨੇ ਲੱਭਦਾ ਹੁੰਦਾ ਹੈ। ਆਦਤ ਪੈ ਜਾਂਦੀ ਹੈ ਕੁੱਟ ਖਾਣ ਦੀ ਕਈਆਂ ਨੂੰ। ਇਹ ਯਕੀਨਨ ਖਾਣਗੇ, ਉਸੇ ਦੀ ਤਿਆਰੀ ਹੁਣ ਨਵੇਂ ਸਿਰੋਂ ਫੇਰ ਸ਼ੁਰੂ ਕਰ ਰਿਹਾ। ਇਹਨਾਂ ਨੇ ਹਰ ਹਾਲਤ ਵਿੱਚ ਫਿਰ ਜੰਗ ਲਾਉਣੀ ਹੈ। ਜੇ ਐਤਕੀ ਜੰਗ ਲੱਗਦੀ ਹੈ ਨਾ, ਤਾਂ ਸਾਡੀ ਟਰੰਪ ਸਾਹਿਬ ਨੂੰ ਬੇਨਤੀ ਹੈ ਕਿ ਤੁਸੀਂ ਗੋਲੀ ਮਾਰੋ ਸੀਜ਼ ਫਾਇਰ ਨੂੰ, ਐਤਕੀ ਇੰਡੀਆ ਦਾ ਚਾਅ ਪੂਰਾ ਹੋ ਹੀ ਲੈਣ ਦਿਓ। ਜਦੋਂ ਕਿਸੇ ਮਕਾਨ ਦੇ ਵਿੱਚ ਤਰੇੜ ਆ ਜਾਂਦੀ ਹੈ ਨਾ ਤੇ ਉਸ ਦੀਆਂ ਨੀਹਾਂ ਬਹਿ ਜਾਣ, ਫਿਰ ਜਿੰਨੀਆਂ ਮਰਜ਼ੀ ਠੂਣੀਆਂ ਤੇ ਥੰਮ੍ਹ ਥੱਲੇ ਉਡਾਓ, ਫਿਰ ਉਹ ਖੜ੍ਹਦਾ ਨਹੀਂ ਗਾ, ਫਿਰ ਉਹਦੀ ਛੱਤ ਇੱਕ ਦਿਨ ਧੜੰਮ ਕਰਕੇ ਡਿੱਗਦੀ ਡਿੱਗਦੀ ਹੈ। ਇੰਡੀਆ ਦਾ ਵਿਪਰ ਸੁਸਾਈਡ ਦੇ ਰਾਹ ਤੇ ਤੁਰਿਆ ਹੋਇਆ। ਸਕੀਮਾਂ ਵੈਸੇ ਇਹਦੀਆਂ ਹੋਰ ਨੇ ਕਿ ਲੜਾਈ ਲਾ ਕੇ ਪੰਜਾਬ ਨੂੰ ਅਸੀਂ ਤਬਾਹ ਕਰ ਦਿਆਂਗੇ। ਪੰਜਾਬ ਨੂੰ ਤਾਂ ਤਬਾਹ ਕਰ ਦਿਓਗੇ ਤਾਂ ਬਾਕੀ ਸਟੇਟਾਂ ਕਿੱਦਾਂ ਬਚਾਓਗੇ? ਉਹ ਵੀ ਨਾਲ ਹੀ ਤਬਾਹ ਹੋਣੀਆਂ। ਇਹ ਤਾਂ ਕਿਸੇ ਉਸ ਮੂਰਖ ਪਾਇਲਟ ਵਾਲੀ ਸਕੀਮ ਆ ਜੋ ਸਵਾਰੀਆਂ ਨੂੰ ਮਾਰਨ ਵਾਸਤੇ ਜਹਾਜ਼ ਸਿੱਟ ਰਿਹਾ ਤੇ ਆਪ ਉਹਨੂੰ ਚੇਤਾ ਹੀ ਭੁੱਲ ਗਿਆ ਵੀ ਤੇਰੇ ਕੋਲ ਉੱਤਰਦੀ ਛਤਰੀ ਤਾਂ ਹੈ ਕੋਈ ਨਹੀਂ, ਜਿਹਨੂੰ ਪੈਰਾਸ਼ੂਟ ਕਹਿੰਦੇ ਆ, ਤੇ ਤੂੰ ਡਿੱਗਦੇ ਹੋਏ ਜਹਾਜ਼ ਚੋਂ ਬਾਹਰ ਕਿਵੇਂ ਨਿਕਲੇਗਾ? ਇਹਨੂੰ ਕਹਿੰਦੇ ਸਿਆਣਪ ਤੇ ਅਕਲ। ਅਖੀਰ ਵਿੱਚ ਦੋਵਾਂ ਪੰਜਾਬਾਂ ਦੇ ਵਸਦੇ ਭੈਣਾਂ ਭਰਾਵਾਂ ਨੂੰ ਮੇਰੇ ਵੱਲੋਂ ਬੇਨਤੀ ਹੈ ਕਿ ਇਹੋ ਜਿਹੀਆਂ ਗੱਲਾਂ ਦੇ ਵਿੱਚ ਆਪਾਂ ਨਹੀਂ ਆਉਣਾ। ਅਸੀਂ ਇਕੱਠੇ ਸੀ, ਅਸੀਂ ਇਕੱਠੇ ਹਾਂ, ਅਸੀਂ ਇਕੱਠੇ ਰਹਾਂਗੇ। ਇੰਡੀਆ ਵੱਲੋਂ ਬਣਾਈਆਂ ਜਾਂਦੀਆਂ ਸਾਜ਼ਿਸ਼ਾਂ ਦਾ ਇੰਡੀਆ ਵੱਲੋਂ ਘੜੇ ਜਾ ਰਹੇ ਜੰਗ ਦੇ ਨਵੇਂ ਬਿਰਤਾਂਤਾਂ ਦਾ ਸਾਨੂੰ ਸਾਰਿਆਂ ਨੂੰ ਆਪਣੇ ਆਪਣੇ ਤਰੀਕੇ ਜਵਾਬ ਦੇਣਾ ਚਾਹੀਦਾ ਹੈ, ਇਸ ਬਿਰਤਾਂਤ ਦਾ ਮੂੰਹ ਭੰਨਣਾ ਚਾਹੀਦਾ ਹੈ। ਇਹਨਾਂ ਹੀ ਵਿਚਾਰਾਂ ਨਾਲ ਮੈਂ ਇੱਥੇ ਹੀ ਸਮਾਪਤੀ ਕਰਦਾ। ਆਪ ਜਿੱਥੇ ਰਹੋ, ਖੁਸ਼ ਅਤੇ ਚੜ੍ਹਦੀ ਕਲਾ ਵਿੱਚ ਰਹੋ। ਕੱਲ੍ਹ ਮਿਲਦੇ ਹਾਂ ਫਿਰ ਕਿਸੇ ਨਵੇਂ ਵਿਸ਼ੇ ਤੇ ਨਵੇਂ ਵਿਚਾਰ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।